ਬੰਦਾ ਕਹਿੰਦਾ, ਮੈਂ ਤਾਂ ਤੈਨੂੰ ਝਾੜੀਆਂ ਚੋਂ ਬਾਹਰ ਕੱਢਿਆ ਤੇ ਤੂੰ ਡੰਗ ਮਾਰਨ ਲੱਗਿਆ। ਕਹਿੰਦਾ, ਭਾਵੇਂ ਤਾਂ ਮੈਨੂੰ ਝਾੜੀਆਂ ਚੋਂ ਕੱਢਿਆ, ਪਰ ਮੈਂ ਤੇਰੇ ਡੰਗ ਮਾਰੂੰਗਾ। ਉਹ ਕਹਿੰਦਾ ਵੀ ਡੰਗ ਨਾ ਮਾਰ, ਮੈਂ ਤੇਰਾ ਭਲਾ ਕੀਤਾ। ਕਹਿੰਦਾ, ਅੱਜ ਸਮਾਂ ਨਹੀਂ ਹੈ ਕਿਸੇ ਦਾ ਭਲਾ ਕਰਨ ਦਾ, ਮੈਂ ਡੰਗ ਮਾਰੂ। ਕੌਮ ਦੇ ਵਿੱਚ ਕਈ ਬੰਦੇ ਸੱਪਾਂ ਵਰਗੇ ਹੁੰਦੇ ਆ, ਸਮਾਜ ਵਿੱਚ ਕਈ ਬੰਦੇ ਸੱਪਾਂ ਵਰਗੇ ਹੁੰਦੇ ਆ, ਉਹਨਾਂ ਨੇ ਡੰਗ ਮਾਰਨਾ ਹੀ ਹੁੰਦਾ। ਉਹ ਕਹਿੰਦਾ, ਕਿਸੇ ਨੂੰ ਸੱਦ ਲੈ, ਪੁੱਛ ਲੈਣਾ ਪਹਿਲਾਂ। ਇੱਕ ਗਾਂ ਮਿਲ ਗਈ, ਗਾਂ। ਕਹਿੰਦਾ, ਗਾਏ, ਮੈਂ ਸੱਪ ਨੂੰ ਝਾੜੀਆਂ ਚੋਂ ਬਾਹਰ ਕੱਢਿਆ, ਇਹ ਕਹਿੰਦਾ ਮੈਂ ਤੇਰਾ ਡੰਗ ਮਾਰਨਾ। ਸਵਾਲ ਤਾਂ ਇਹ ਸੀ ਕਿ ਮੇਰਾ ਧੰਨਵਾਦ ਕਰਦਾ, ਇਹ ਗੱਲ ਬਣਦੀ ਹੈ। ਗਾਂ ਕਹਿੰਦੀ, ਨਹੀਂ, ਇਹ ਦੁਨੀਆ ਹੈ, ਇਹ ਡੰਗ ਮਾਰਦੀ ਹੈ। ਮੈਂ ਜਿੰਨਾ ਚਿਰ ਦੁੱਧ ਦਿੰਦੀ ਸੀ, ਮੈਨੂੰ ਖੁੱਡੇ ਤੇ ਰੱਖਿਆ ਸੀ, ਭਾੜਾ ਮਿਲਦਾ ਸੀ, ਪਾਣੀ ਮਿਲਦਾ ਸੀ। ਅੱਜ ਮੈਂ ਦੁੱਧ ਦੇਣੋਂ ਹਟ ਗਈ, ਮੈਨੂੰ ਵੀ ਡੰਡੇ ਮਾਰ ਕੇ ਇਹਨਾਂ ਨੇ ਘਰੋਂ ਬਾਹਰ ਕਰ ਦਿੱਤਾ। ਸੱਪ ਕਹਿੰਦਾ, ਲੈ ਉਹ ਸੁਣ ਲਿਆ, ਹੁਣ ਬਣਦਾ ਨਾ ਡੰਗ ਮਾਰਨਾ, ਮਾਰਾਂ ਡੰਗ। ਉਹ ਕਹਿੰਦਾ, ਇੱਕ ਨੂੰ ਹੋਰ ਪੁੱਛ ਲੈ। ਅੱਗੇ ਖੋਤਾ ਮਿਲ ਗਿਆ। ਕਹਿੰਦਾ, ਖੋਤਾ ਜੀ, ਮੈਂ ਇਹਨੂੰ ਝਾੜੀਆਂ ਚੋਂ ਕੱਢਿਆ, ਇਹਦਾ ਤੇ ਫਰਜ਼ ਬਣਦਾ ਸੀ ਇਹ ਮੇਰਾ ਧੰਨਵਾਦ ਕਰੇ, ਮੈਨੂੰ ਝਾੜੀਆਂ ਚੋਂ ਕੱਢਿਆ, ਪਰ ਇਹ ਮੈਨੂੰ ਕਹਿੰਦਾ ਮੈਂ ਤੇਰਾ ਡੰਗ ਮਾਰਨਾ, ਗੱਲ ਬਣਦੀ ਆ, ਤੂੰ ਦੱਸ। ਖੋਤਾ ਕਹਿੰਦਾ ਬਈ ਹੈ ਤਾਂ ਵੈਸੇ ਗਲਤ ਗੱਲ ਹੈ, ਕਰਨਾ ਤੇ ਚਾਹੀਦਾ ਸੀ ਧੰਨਵਾਦ, ਪਰ ਇਹ ਕਹਿੰਦਾ ਡੰਗ ਮਾਰਨਾ, ਹੁਣ ਦੁਨੀਆ ਏਦਾਂ ਦੀ ਹੈ, ਮੈਂ ਜਿੰਨਾ ਚਿਰ ਕਮਾਉਂਦਾ ਸੀ ਮੈਨੂੰ ਖੁੱਡੇ ਤੇ ਘਾਹ ਮਿਲਦਾ ਸੀ, ਹੁਣ ਮੈਂ ਬੁੱਢਾ ਹੋ ਗਿਆ, ਮੈਨੂੰ ਵੀ ਡੰਡਾ ਮਾਰ ਕੇ ਘਰੋਂ ਬਾਹਰ ਕਰ ਦਿੱਤਾ। ਸੱਪ ਕਹਿੰਦਾ, ਲੈ ਸੁਣ ਲਿਆ, ਹੁਣ ਬਣਦਾ ਨਾ ਡੰਗ ਮਾਰਨਾ, ਮਾਰਾਂ ਡੰਗ। ਉਹ ਕਹਿੰਦਾ, ਅਖੀਰਲੀ ਵਾਰ ਕਿਸੇ ਨੂੰ ਪੁੱਛ ਲੈਣ ਦੇ, ਫਿਰ ਤੂੰ ਡੰਗ। ਅਖੀਰਲੀ ਵਾਰ ਬਾਂਦਰ ਆ ਗਿਆ। ਬਾਂਦਰ ਕਹਿੰਦਾ, ਬਾਂਦਰਾ, ਮੈਂ ਸੱਪ ਨੂੰ ਝਾੜੀਆਂ ਚੋਂ ਕੱਢਿਆ, ਇਹ ਕਹਿੰਦਾ ਮੈਂ ਡੰਗ ਮਾਰਨਾ, ਗੱਲ ਤੇ ਬਣਦੀ ਸੀ ਵੀ ਇਹ ਮੇਰਾ ਧੰਨਵਾਦ ਕਰੇ, ਪਰ ਇਹ ਕਹਿੰਦਾ ਮੈਂ ਡੰਗ ਮਾਰਨਾ, ਇਹ ਗੱਲ ਜਾਇਜ਼ ਹੈ? ਬਾਂਦਰ ਤੇਜ਼ ਸੀ। ਬਾਂਦਰ ਕਹਿੰਦਾ, ਪਹਿਲੀ ਗੱਲ ਤਾਂ ਮੈਂ ਮੰਨਦਾ ਹੀ ਨਹੀਂ ਹੈ ਵੀ ਤੈਂ ਸੱਪ ਨੂੰ ਝਾੜੀਆਂ ਤੋਂ ਬਾਹਰ ਕੱਢਿਆ।
ਉਹ ਕਹਿੰਦਾ ਮੈਨੂੰ ਕੱਢਿਆ। ਕਹਿੰਦਾ ਬਿਲਕੁਲ ਨਹੀਂ ਮੰਨਦਾ। ਸੱਪ ਨੂੰ ਕਹਿ ਵੀ ਤੂੰ ਝਾੜੀਆਂ ਦੇ ਵਿੱਚ ਫਸ, ਉਲਝ ਜਾ, ਜਿੱਦਾਂ ਪਹਿਲਾਂ ਉਲਝਿਆ ਸੀ, ਨਿਕਲ ਨਹੀਂ ਸੀ ਦਿੱਤੇ ਹੁੰਦਾ, ਉੱਥੇ ਹੀ ਸਿਰ ਫਸਾ। ਮੁੜ ਕੇ ਇਹ ਤੈਨੂੰ ਕੱਢੇ, ਫਿਰ ਮੈਂ ਤੈਨੂੰ ਕੱਢਾਂ। ਵੀ ਕਹਿੰਦਾ ਠੀਕ ਹੈ। ਸੱਪ ਨੂੰ ਕਿਹਾ, ਕਹਿੰਦਾ ਵੜ ਝਾੜੀਆਂ। ਸੱਪ ਝਾੜੀਆਂ 'ਚ ਵੜ ਗਿਆ, ਉੱਥੇ ਫਸ ਗਿਆ, ਨਿਕਲਣਾ ਹੋਵੇ। ਹੁਣ ਇਹ ਬੰਦਾ ਕੱਢਣ ਲੱਗਿਆ ਨਾ ਜਦੋਂ ਸੱਪ ਨੂੰ, ਬਾਂਦਰ ਨੇ ਬੰਦੇ ਦਾ ਹੱਥ ਫੜ ਲਿਆ। ਕਹਿੰਦਾ ਰੁਕ ਜਾ। ਕਹਿੰਦਾ ਕਿਆ ਹੋਇਆ? ਕਹਿੰਦਾ ਕੱਢਣਾ ਨਹੀਂ। ਕਹਿੰਦਾ ਇਹਨੂੰ ਫਸਿਆ ਰਹਿਣ ਦੇ। ਕਹਿੰਦਾ ਹਜੇ ਸਵਾਦ ਲਿਆ ਨਹੀਂ ਤਾਂ ਕੱਢ ਕੇ ਇਹਨੂੰ ਬਾਹਰ, ਇਹਨੂੰ ਫਸਿਆ ਹੀ ਰਹਿਣ ਦੇ। ਕਈ ਬੰਦੇ ਸੱਪਾਂ ਵਰਗੇ ਹੁੰਦੇ ਆ, ਉਹਨਾਂ ਨੇ ਡੰਗ ਮਾਰਨਾ ਹੀ ਮਾਰਨਾ ਹੁੰਦਾ। ਬਾਂਦਰ ਕਹਿੰਦਾ ਇਹਨਾਂ ਨੂੰ ਫਸਿਆ ਹੀ ਰਹਿਣ ਦੇ, ਕਹਿੰਦਾ ਇਹਨਾਂ ਨੂੰ ਕੱਢਣ ਦਾ ਕੋਈ ਫਾਇਦਾ ਨਹੀਂ ਹੁੰਦਾ। ਕੌਮ ਦੇ ਵਿੱਚ ਵੀ ਕਈ ਲੋਕ ਸੱਪਾਂ ਵਰਗੇ ਹੁੰਦੇ ਆ, ਉਹਨਾਂ ਨੇ ਡੰਗ ਮਾਰਨਾ ਹੀ ਮਾਰਨਾ। ਗਲਤ ਤਾਂ ਨਹੀਂ ਹੈ ਜੀ ਗੱਲ? ਇਹ ਗੱਲ ਸੱਚਾਈ ਹੈ।